ਕਿ ਗੁਰੂ ਦਾ ਉਪਦੇਸ਼ ਕਹਿੰਦਾ ਨਹੀਂ ਭਾਈ, ਦੂਰ ਨਾ ਦੇਖ, ਨਜ਼ਦੀਕ ਦੇਖ, ਅੰਦਰ ਦੇਖ ਕਿ ਉਹ ਤਾਂ ਵਾਹਿਗੁਰੂ ਰੋਮ ਰੋਮ ਮੈਂ ਵਸੇ ਮੁਰਾਰ। ਆ ਤੇਰੇ ਸਰੀਰ ਦੇ ਉੱਤੇ ਰੋਮ ਨੇ ਨਾ, ਕਿ ਇਹਦੇ ਵਿੱਚ ਵੀ ਵਾਹਿਗੁਰੂ ਵਸਦਾ, ਪਰ ਵਾਹਿਗੁਰੂ ਤੇਰੇ ਕੋਲ ਉਹ ਅੱਖ ਨਹੀਂ ਹੈ। ਗਿਆਨ ਦੀ ਅੱਖ ਚਾਹੀਦੀ ਸੀ, ਗਿਆਨ ਤੋਂ ਅਧੂਰਾ ਹੈ। ਜਿਨ੍ਹਾਂ ਨੂੰ ਗਿਆਨ ਦੇ ਨਾਲ ਪ੍ਰੇਮ ਹੋਵੇ ਨਾ, ਕਿ ਜਿਨ੍ਹਾਂ ਨੂੰ ਭਾਈ ਗਿਆਨ ਦੇ ਨਾਲ ਪ੍ਰੇਮ ਹੈ, ਉਹ ਹਮੇਸ਼ਾ ਗਿਆਨ ਪ੍ਰਾਪਤੀ ਦੀ ਦੌੜ ਵਿੱਚ ਅੱਗੇ ਰਹਿੰਦੇ ਹੈ, ਕਿ ਗਿਆਨ ਵੱਲ ਜਾਂਦੇ ਹੈ। ਤੇ ਸਾਡਾ ਝੁਕਾਅ ਕਿੱਧਰ ਵੱਲ ਹੁੰਦਾ? ਜਿਵੇਂ ਕਹਿੰਦੇ ਕਿ ਲੱਭਣ ਵਾਸਤੇ ਵਾਹਿਗੁਰੂ ਨੂੰ ਦੇਖਣ ਵਾਸਤੇ ਨਾ, ਕਿਤੇ ਗੁਰਦੁਆਰਿਆਂ ਜਾਂਦੇ ਹਾਂ, ਕਦੇ ਮੰਦਰਾਂ 'ਚ, ਕਦੇ ਮਸਜਿਦਾਂ ਦੇ ਵਿੱਚ, ਕਿਤੇ ਇੱਧਰ ਜਾਂਦੇ ਹਾਂ, ਕਿਤੇ ਉੱਧਰ ਜਾਂਦੇ ਹਾਂ, ਕਿਤੇ ਤੀਰਥਾਂ 'ਤੇ ਜਾਂਦੇ ਹਾਂ। ਬਸ ਆਹੀ ਅਸੀਂ ਇਸ ਨੂੰ ਧਾਰਮਿਕ ਪ੍ਰਵਿਰਤੀ ਨਹੀਂ ਕਹਿ ਸਕਦੇ ਆਪਾਂ, ਇਸ ਨੂੰ ਕਹਿੰਦੇ ਆ ਅਗਿਆਨ ਵਾਲੀ ਬੁੱਧ, ਵੀ ਅਗਿਆਨੀ ਪੁਰਖ ਨੇ ਇਹ। ਕਿ ਜਦੋਂ ਅਸੀਂ ਸੰਤਾਂ, ਮਹਾਤਮਾ, ਭਗਤਾਂ ਦਾ ਕਿ ਭਾਈ ਉਹਨਾਂ ਦਾ ਜੀਵਨ ਦੇਖਦੇ ਹਾਂ, ਉਹਨਾਂ ਦੇ ਜੀਵਨ 'ਚੋਂ ਸਾਨੂੰ ਇਹ ਮਿਲਦਾ ਉਹ ਕਿਤੇ ਨਹੀਂ ਗਏ। ਉਹਨਾਂ ਨੇ ਆਪਣੇ ਸੰਸਾਰ ਦੀ ਕਿਰਤ ਕਰਦਿਆਂ ਕਰਦਿਆਂ ਆਪਣੇ ਘਰ ਬੈਠਿਆਂ ਬੈਠਿਆਂ ਹੀ ਕਿਵੇਂ ਪਾਇਆ, ਘਰ ਬੈਠਿਆਂ ਸੌ ਪਾਈਏ ਜੇ ਨੀਅਤ ਰਾਸ ਕਰੇ। ਗੱਲ ਨੀਅਤ ਦੀ ਆ ਗਈ ਹੈ, ਤੂੰ ਲੱਭ ਜਿੱਥੇ ਮਰਜ਼ੀ ਲੈ, ਭੱਜ ਲੈ, ਦੌੜ ਲੈ। ਇਹ ਸਾਡੀ ਮਨ ਦੀ ਸਭ ਤੋਂ ਵੱਡੀ ਅਗਿਆਨਤਾ ਹੈ। ਹੁਣ ਆਪਾਂ ਜਾਣਦੇ ਹਾਂ ਕਿ ਭਾਈ ਆਮ ਹੀ ਹੁੰਦਾ, ਚਲੋ ਐਤਵਾਰ ਦੀ ਗੱਲ ਹੀ ਲਾ ਲਓ, ਇੱਕ ਤੀ ਮੈਂ ਫਲਾਣੇ ਗੁਰਦੁਆਰੇ ਮੱਥਾ ਟੇਕ ਕੇ ਆਉਣਾ, ਉੱਥੇ ਕੀ ਹੈ? ਆਹੀ ਇੱਟ ਗਾਰਾ ਵੀ ਹੈ ਜਿਹੜਾ ਤੇਰੇ ਲੱਗਿਆ ਗੁਰੂ ਘਰ 'ਚ। ਇਹੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਉੱਥੇ ਹੈ ਜਿਹੜਾ ਇੱਥੇ ਹੈ। ਉਹਦੇ 'ਚ ਕੀ ਪਹਿਨਾ, ਇਹਦੇ 'ਚ ਕੀ ਪਹਿਨਾ। ਕੋਈ ਹੋਵੇ ਬਚਨ ਗੱਲ ਕਰਨ ਵਾਲੀ ਵੀ ਉਸ ਜਗ੍ਹਾ ਦੇ ਉੱਤੇ ਫਲਾਣੇ ਭਾਈ ਇੱਕ ਧਰਮ ਦੀ ਐਸੀ ਗਿਆਨ ਬੁੱਧ ਦਿੱਤੀ ਜਾਂਦੀ ਹੈ, ਆਪਾਂ ਉਹ ਤੋਂ ਵਾਂਝੇ ਨਹੀਂ ਰਹਿਣਾ। ਕਿ ਜਿਹਨੂੰ ਮਰਜ਼ੀ ਪੁੱਛ ਲਓ ਕਿ ਭਾਈ ਜਦੋਂ ਤੁਸੀਂ ਗਏ ਸੀ ਉੱਥੇ, ਕਿ ਆਪਣੇ ਚਾਰੋਂ ਤਰਫ ਜੋ ਇਤਿਹਾਸਕ ਗੁਰਦੁਆਰੇ ਜਾਂਦੇ ਹਾਂ, ਉੱਥੇ ਹੁਕਮਨਾਮਾ ਕੀ ਸੀ ਕਿ ਗੁਰੂ ਦੇ ਕੀਰਤਨੀਏ ਸਿੰਘ ਕਿਹੜਾ ਸ਼ਬਦ ਪੜ੍ਹਦੇ ਸੀ ਜਾਂ ਕੋਈ ਕਥਾਵਾਚਕ ਕੋਈ ਕੀਰਤਨ ਕੀ ਕਰਦੇ, ਇਹ ਨਹੀਂ ਸਾਨੂੰ ਕਿਸੇ ਨੂੰ ਪਤਾ ਹੁੰਦਾ।
ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਜਾਂਦੇ ਹੋ ਨਾ, ਪੁੱਛ ਲਓ ਕਿ ਉੱਥੇ ਦਾ ਹੁਕਮਨਾਮਾ ਕੀ ਸੀ। ਨਾਲੇ ਇੱਕ ਹੁਕਮਨਾਮਾ ਕਿ ਸਾਰਾ ਦਿਨ ਸੁਬਾਹ ਤੋਂ ਸ਼ਾਮ ਤੱਕ ਉਹੀ ਚੱਲਦਾ, ਉਹਨਾਂ ਦੇ ਅਦਲਾ ਬਦਲੀ ਨਹੀਂ ਹੁੰਦੀ, ਕਿ ਉਹ ਅਦਲਾ ਬਦਲੀ ਨਹੀਂ ਕਰਦੇ, ਉਹੀ ਨਹੀਂ ਸਾਨੂੰ ਪਤਾ ਲੱਗਦਾ। ਪੁੱਛ ਲਓ ਕਿ ਹੁਕਮਨਾਮਾ ਕੀ ਸੀ ਅੱਜ ਦਾ ਬਈ, ਪਤਾ ਨਹੀਂ ਕਰਨ ਕੀ ਗਿਆ ਸੀ, ਕਿ ਕੇਵਲ ਤੋਂ ਕੇਵਲ ਦੇਖਣ ਹੀ ਗਿਆ ਸੀ ਵੀ ਤੂੰ ਉੱਥੇ ਦਾ ਕੋਈ ਸੀਨੀਅਰ ਅਫਸਰ ਹੈ ਜੋ ਪ੍ਰਬੰਧਕ ਦੇਖਣ ਗਿਆ ਸੀ ਉਹਨਾਂ ਦਾ। ਬਸ ਇਹੀ ਸਾਡੀ ਅਗਿਆਨਮਤੀ ਸਾਨੂੰ ਲਈ ਬੈਠੀ ਹੈ। ਗੁਰੂ ਗੁਰੂ ਨਾਨਕ ਸਾਹਿਬ, ਗੁਰੂ ਰਾਮਦਾਸ ਮਹਾਰਾਜ ਜਿਸ ਸਥਾਨ 'ਤੇ ਗਏ ਹੋ ਨਾ, ਤੁਸੀਂ ਇੱਥੇ ਹੀ ਦਰਸ਼ਨ ਕਰ ਸਕਦੇ ਹੋ ਜੇ ਤੁਹਾਡੇ ਅੰਦਰ ਨੀਅਤ ਹੈ, ਭਾਵਨਾ ਹੈ। ਜੇ ਨੀਅਤ ਭਾਵਨਾ ਹੀ ਨਹੀਂ ਹੈ, ਉੱਥੇ ਵੀ ਨਹੀਂ ਮਿਲਣਾ। ਉੱਥੇ ਕਿਹੜਾ ਭਾਈ ਉਹ ਆਸਣ ਲਾ ਕੇ ਬੈਠੇ, ਉੱਥੇ ਤਾਂ ਆਏ ਸੀ ਤੇ ਆਏ ਤਾਂ ਸੀ, ਪਰ ਉਹ ਜਾਣ ਲੱਗੇ ਪੂਰੀ ਸ੍ਰਿਸ਼ਟੀ ਵਿੱਚ ਕਣ ਕਣ 'ਚ ਸਮਾ ਗਏ। ਭਾਵ ਜੋ ਕਾਰਜ ਕਰਨ ਆਏ ਸੀ ਭਾਈ, ਉਹਨਾਂ ਦਾ ਰੁਤਬਾ, ਸਥਾਨ, ਸੇਵਾ ਇਸ ਤਰ੍ਹਾਂ ਦਾ ਸੀ ਕਿ ਭਾਈ ਉਹ ਤਾਂ ਹੁਣ ਗੁਰਬਾਣੀ ਕਹਿੰਦੀ ਹੈ, ਹਰ ਕਾ ਸੇਵਕ ਹਰ ਹੀ ਜੀ ਹੈ, ਕਿ ਹਰੀ ਪਰਮਾਤਮਾ ਦੀ ਬੰਦਗੀ ਕਰਨ ਵਾਲਾ, ਉਹਦਾ ਹੋਣ ਵਾਲਾ ਉਹਦੇ ਵਰਗਾ ਹੀ ਹੋ ਜਾਂਦਾ, ਉਹਦੇ ਵਿੱਚ ਸਮਾ ਜਾਂਦਾ ਹੈ। ਇਹ ਹੁਣ ਗੁਰੂ ਨਾਨਕ ਸਾਹਿਬ, ਗੁਰੂ ਰਾਮਦਾਸ ਮਹਾਰਾਜ ਜੀ, ਜਿੰਨੇ ਵੀ ਗੁਰੂ ਸਾਹਿਬਾਨ ਹੋਏ ਆ, ਕੀ ਹੁਣ ਉਹ ਭਾਈ ਥਾਵਾਂ 'ਤੇ ਭਟਕਦੇ ਫਿਰਦੇ ਆ? ਉਹ ਤਾਂ ਖੁਦ ਪਰਮੇਸ਼ਰ ਨੇ, ਪਰਮਾਤਮਾ ਹੈ। ਜਿਸ ਗੁਰੂ ਨਾਨਕ ਸਾਹਿਬ ਨੂੰ ਹੁਣ ਤੁਸੀਂ ਵਿਸਾਖੀ ਨੂੰ ਜਾਣਾ ਨੇ ਨਨਕਾਣਾ ਸਾਹਿਬ, ਕਿ ਪਾਕਿਸਤਾਨ ਜਾਂਦੇ ਆ ਨਾ ਵਿਸਾਖੀ ਦੇ ਜੱਥੇ, ਕਿਉਂ ਭਾਈ? ਇੱਥੇ ਜੇ ਭਾਈ ਉਹਨਾਂ ਨੂੰ ਯਾਦ ਕਰ ਲਓਗੇ, ਇੱਥੇ ਹਾਜ਼ਰ ਨਹੀਂ ਹੋਣਾ। ਇਹ ਮਨਾਂ ਵਿੱਚ ਕੇਵਲ ਤੋਂ ਕੇਵਲ ਸਾਡੇ ਇੱਕ ਵਹਿਮ ਭੁਲੇਖਾ ਪਾਲਿਆ ਹੋਇਆ, ਪਾਇਆ ਕਿਹਨਾਂ ਨੇ? ਧਾਰਮਿਕ ਬਿਜ਼ਨਸਮੈਨਾਂ ਨੇ, ਕਿ ਜੋ ਧਰਮ ਦੇ ਠੇਕੇਦਾਰ ਨੇ ਬੈਠੇ ਆ ਨਾ, ਕਿ ਕਿਸ ਤਰ੍ਹਾਂ ਭਾਈ ਇਹਨਾਂ ਤੋਂ ਪੈਸਾ ਹੇਠ। ਗੱਲ ਸਾਰੀ ਉਹ ਕਹਾਣੀ ਪੈਸੇ ਦੀ ਆਉਂਦੀ ਹੈ, ਕੋਈ ਸਮਝ ਦੇਣ ਵਾਲਾ ਨਹੀਂ, ਕੋਈ ਸਮੱਤ ਦੇਣ ਵਾਲਾ ਨਹੀਂ। ਕਿਉਂ ਭਾਈ? ਉੱਥੇ ਵਾਲੇ ਉੱਥੇ ਵਾਲੇ ਕਰਨ ਭਾਈ, ਸਾਡੇ ਕੋਲ ਇੱਥੇ ਹੈ, ਇੱਥੇ ਹੀ ਬੈਠ ਕੇ ਅਸੀਂ ਸਭ ਕੁਝ ਪ੍ਰਾਪਤ ਕਰਾਂਗੇ। ਗੁਰੂ ਗਿਆਨ ਦਿੰਦਾ ਹੈ ਕਿ ਉੱਥੇ ਦਾ ਕੋਈ ਗਿਆਨ ਵੱਖਰਾ ਨਹੀਂ ਹੋਣਾ। ਬਸ ਜਗਤ ਕੀ ਭੇਡਾ ਚਾਲ, ਬਸ ਚਲਤੇ ਕੇ ਪਿੱਛੇ ਚਲੇ, ਪਰਮਾਰਥ ਨਾ। ਸਾਨੂੰ ਪਰਮਾਰਥ ਦੀ ਬਿਲਕੁਲ ਵੀ ਸੋਝੀ ਨਹੀਂ ਹੈ। ਪਰਮਾਰਥ ਹੁੰਦਾ ਕੀ ਹੈ, ਕਿ ਪਰਮਾਰਥ ਕਹਿੰਦੇ ਕਿਹਨੂੰ ਹੈ, ਇਹ ਨਹੀਂ ਸਾਨੂੰ ਪਤਾ ਬਈ। ਸਿਰਫ ਵੀ ਚੱਲਾਂਗੇ, ਉਹ ਚੱਲੇ, ਆਪਾਂ ਵੀ ਚੱਲਾਂਗੇ। ਕਿ ਅਸਥਾਨਾਂ ਦੇ ਦਰਸ਼ਨ ਕਰਨੇ, ਧਾਰਮਿਕ ਸਥਾਨ ਨੇ, ਤਖਤਾਂ 'ਤੇ ਜਾਂਦੇ ਹੋ, ਲੈ ਕੇ ਕੀ ਆਉਂਦੇ ਹੋ, ਸੋਝੀ ਕੀ ਲੈ ਕੇ ਆਉਂਦੇ ਹੋ?
ਤੁਸੀਂ ਜਾਂਦੇ ਹੋ, ਕੋਈ ਹਜੂਰ ਸਾਹਿਬ ਜਾਂਦਾ, ਕੋਈ ਹੁਣ ਚੱਲੇਗਾ ਭਾਈ ਬਰਫ਼ ਹਟੇਗੀ ਤੇ ਭਾਈ ਹੇਮਕੁੰਟ ਸਾਹਿਬ ਨੂੰ ਜਾਣਗੇ ਕਿ ਗੁਰੂ ਮਹਾਰਾਜ ਹੁਣ ਬਦਲੀ ਹੋ ਗਈ ਉਸ ਜਗ੍ਹਾ ਤੋਂ, ਅਨੰਦਪੁਰ ਸਾਹਿਬ ਤੋਂ, ਕਿ ਹੁਣ ਅਗਾਂਹ ਆਉਣਗੇ, ਕਿ ਉੱਧਰੋਂ ਆਉਣਗੇ ਅਦਲਾ ਬਦਲੀ ਕਰਕੇ। ਜਦੋਂ ਅੱਗੇ ਹੋਲਾ ਮਹੱਲਾ ਆਏਗਾ, ਅੱਗੇ ਆਏਗੀ ਵਿਸਾਖੀ, ਫਿਰ ਸ਼ਾਇਦ ਇੱਧਰ ਨੂੰ ਮੁੜ ਕੇ ਆ ਜਾਣ। ਵੀ ਗੁਰੂ ਐਂ ਘੁੰਮਦਾ ਫਿਰਦਾ ਸਾਨੂੰ ਲੱਗਦਾ ਕਿ ਅਸੀਂ ਕਿਤੇ ਭਟਕਦੇ ਹਾਂ, ਕਿਤੇ ਇੱਧਰ ਜਾਂਦੇ ਹਾਂ, ਉੱਧਰ ਜਾਂਦੇ ਹਾਂ। ਕਿ ਤੁਸੀਂ ਭਾਈ ਇਸ ਤਿੰਨ ਚਾਰ ਦਿਨ ਦਾ ਸਫ਼ਰ ਕਰਕੇ ਜਾਂਦੇ ਹੋ ਨੰਦੇੜ ਸਾਹਿਬ ਦੀ ਧਰਤੀ 'ਤੇ, ਇਤਿਹਾਸ ਪਤਾ ਲੱਗ ਗਿਆ, ਜਾਣ ਲਿਆ, ਖੱਟਿਆ ਕੀ ਹੈ? ਗਿਆ ਤਾਂ ਨੰਦੇੜ ਸਾਹਿਬ ਹੈ, ਸਿਰਫ ਗੇੜਾ ਕੱਢਿਆ, ਚੱਕਰ ਮਾਰੇ ਹੈ, ਲੰਗਰ ਦੇਖੇ ਹੈ, ਇਮਾਰਤਾਂ ਦੇਖ ਲਈਆਂ, ਉਪਦੇਸ਼ ਨਹੀਂ ਸਮਝਿਆ ਉੱਥੇ ਤਾਂ। ਉੱਥੇ ਦਾ ਉਪਦੇਸ਼ ਹੈ ਗੁਰੂ ਮਾਨਿਓ ਗ੍ਰੰਥ, ਕਿ ਉਸ ਜਗ੍ਹਾ ਤੇ ਗੁਰਤਾ ਗੱਦੀ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਥਾਪ ਦਿੱਤਾ। ਇਹ ਉੱਥੇ ਦਾ ਉਪਦੇਸ਼ ਹੈ ਕਿ ਭਾਈ ਗੁਰੂ ਗ੍ਰੰਥ ਸਾਹਿਬ ਤੁਹਾਡਾ ਗੁਰੂ ਹੈ। ਜੇ ਇਹ ਬਚਨ ਉੱਥੇ ਜਾ ਕੇ ਮੰਨਣਾ ਨਹੀਂ ਹੈ ਤੇ ਜਾਣ ਦਾ ਵੀ ਕੀ ਫਾਇਦਾ ਬਈ, ਕਿ ਉਸ ਘਰ 'ਚ ਜਾਣ ਦਾ ਹੀ ਕੀ ਮਤਲਬ ਹੈ ਜੇ ਤੂੰ ਬਚਨ ਹੀ ਨਹੀਂ ਮੰਨਦਾ। ਕਿ ਕਿਹਾ ਗੁਰੂ ਪਾਤਸ਼ਾਹ ਨੇ ਉਸ ਜਗ੍ਹਾ ਤੇ ਹੈ, ਜਿਸ ਨੇ ਤਾਂ ਮੰਨ ਲਿਆ ਭਾਈ ਉਹਦੀ ਯਾਤਰਾ ਸਫਲ ਹੈ। ਜਿਹੜਾ ਫਿਰ ਵੀ ਧਾਗੇ ਤਵੀਤਾਂ ਦੇ, ਦੇਵੀ ਦੇਵਤਿਆਂ ਦੇ, ਸਾਧਾਂ ਬਾਬਿਆਂ ਕੋਲ ਤੁਰਿਆ ਫਿਰਦਾ, ਉਹ ਤਾਂ ਇੱਕ ਪਖੰਡੀ ਹੋ ਗਿਆ ਨਾ। ਕਿ ਉੱਥੇ ਦਾ ਤਾਂ ਭਾਈ ਬਚਨ ਹੈ ਨਾ। ਹੁਣ ਅਨੰਦਪੁਰ ਸਾਹਿਬ ਜਾਓਗੇ, ਹੋਲੇ ਮਹੱਲੇ 'ਤੇ ਜਾਂਦੇ ਹਾਂ, ਵਿਸਾਖੀ 'ਤੇ ਜਾਂਦੇ ਹਾਂ, ਹੋਰ ਦਿਨ ਤਿਉਹਾਰਾਂ 'ਤੇ ਜਾਂਦੇ ਹਾਂ, ਜਾਂ ਵੈਸੇ ਹੀ ਘੁੰਮਣ ਫਿਰਨ ਜਾਂਦੇ ਹੋ, ਦੇਖਣ ਚਲੇ ਜਾਂਦੇ ਹੋ, ਕਿਉਂ ਜਾਂਦੇ ਹਾਂ? ਉਹ ਕੋਈ ਪਿਕਨਿਕ ਸਪੋਟ ਨਹੀਂ ਹੈ, ਇੱਕ ਗਿਆਨ ਦਾ ਸਾਗਰ ਹੈ। ਉਸ ਸਾਗਰ ਦਾ ਆਨੰਦ ਲੈਣਾ ਹੈ ਕਿ ਉਸ ਧਰਤੀ ਵੱਲ ਉਸ ਸ਼ਖਸ ਨੂੰ ਕਦੇ ਨਹੀਂ ਜਾਣਾ ਜਿਹੜਾ ਗਿਆਨ ਨਿਗੁਰਾ ਹੈ, ਆਇਆ ਗੁਰੂ ਵਾਲੇ ਬਣ ਕੇ, ਉਹਦਾ ਤਾਂ ਹੈਗਾ ਸਫਲ, ਕਿਉਂਕਿ ਉੱਥੇ ਦਾ ਉਪਦੇਸ਼ ਹੈ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਕਿ ਉਸ ਧਰਤੀ ਦੇ ਉੱਤੇ ਭਾਈ ਕਿ ਜਿਨ੍ਹਾਂ ਤਖਤਾਂ ਦੇ, ਜਿਨ੍ਹਾਂ ਧਰਮ ਸਥਾਨਾਂ ਦੀ ਗੱਲ ਕਰਦੇ ਆ, ਉੱਥੇ ਦਾ ਉਪਦੇਸ਼ ਹੁੰਦਾ। ਅਸੀਂ ਤਾਂ ਕੇਵਲ ਤੋਂ ਕੇਵਲ ਗਏ ਹਾਂ, ਬਸ ਮੈਂ ਮੱਥਾ ਟੇਕ ਕੇ ਆਇਆ। ਕਿਹਨੂੰ? ਗੁਰੂ ਗ੍ਰੰਥ ਸਾਹਿਬ ਨੂੰ। ਗੁਰੂ ਗ੍ਰੰਥ ਸਾਹਿਬ ਤਾਂ ਭਾਈ ਤੇਰੇ ਨਗਰ 'ਚ ਵੀ ਸੀ, ਇੱਥੇ ਟੇਕ ਲੈਂਦਾ, ਕਿਉਂ ਐਵੇਂ ਸਮਾਂ ਬਰਬਾਦ ਕੀਤਾ? ਇੱਥੇ ਦਾ ਦੋ ਘੜੀਆਂ ਬੈਠ ਕੇ ਸਿਮਰਨ ਕਰ ਲੈਂਦਾ, ਤੇਰਾ ਕੋਈ ਸਮਾਂ ਸਫਲ ਹੋ ਜਾਂਦਾ, ਕੋਈ ਸ਼ਬਦ ਸੁਣ ਲੈਂਦਾ। ਉੱਥੇ ਗਿਆ, ਕਿਉਂ ਨਹੀਂ ਅੰਮ੍ਰਿਤ ਛਕਿਆ?
ਕਿ ਗਿਆ ਤੂੰ ਨਿਗੁਰਾ ਹੈ, ਉੱਥੋਂ ਗੁਰੂ ਵਾਲਾ ਬਣ ਕੇ ਆਉਣਾ ਸੀ। ਗਿਆ ਵੀ ਨਿਗੁਰਾ, ਕੀ ਤੈਨੂੰ ਉਹ ਗੁਰੂ ਪਸੰਦ ਨਹੀਂ ਆਇਆ? ਅਗਲੇ ਸਾਲ ਫਿਰ ਮੂੰਹ ਚੁੱਕ ਕੇ ਤੁਰ ਗਏ ਆ। ਜਿਹੜੇ ਹੁਣ ਪਿਛਲੇ ਸਾਲ ਗਏ ਸੀ, ਹੁਣ ਜਾਣਾ ਸੀ ਹੋਲੇ ਮਹੱਲੇ ਤੇ, ਵਿਸਾਖੀ ਤੇ, ਕਿ ਜਾਣਾ ਹੀ ਕਿਉਂ ਆ ਭਾਈ, ਜਦੋਂ ਪਿਛਲੇ ਸਾਲ ਵਾਲੀ ਗੱਲ ਤਾਂ ਮੰਨੀ ਨਹੀਂ ਕਿ ਮੈਂ ਗੁਰੂ ਵਾਲਾ ਬਣ ਕੇ ਆਉਣਾ। ਕਿ ਖੰਡੇ ਵੱਟ ਦੀ ਪੌਲ ਆ ਉੱਥੇ ਭਾਈ, ਵੀ ਉੱਥੇ ਵਰਤਾਈ ਸੀ ਭਾਈ, ਵੀ ਹੋਰ ਵੀ ਭਾਵੇਂ ਬੇਅੰਤ ਇਤਿਹਾਸ ਨੇ ਉੱਥੇ ਦੇ, ਪਰ ਅਸਲੀ ਗੱਲ ਤਾਂ ਇਹੀ ਆਉਂਦੀ ਹੈ, ਪਹਿਲਾਂ ਗੁਰੂ ਵਾਲਾ ਤਾਂ ਬਣ ਜਾ, ਗੁਰੂ ਨਾਲ ਪ੍ਰੇਮ ਤਾਂ ਦਿਖਾ ਦੇ। ਗੁਰੂ ਦਾ ਬਾਣਾ ਇਹੀ ਤਾਂ ਲੱਗਿਆ ਸਾਨੂੰ ਭਾਰ ਹੀ ਲੱਗਦਾ ਵਾ ਕਿ ਕੀ ਗੁਰੂ ਨੇ ਸਿਆਪਾ ਪਾਇਆ ਹੋਇਆ, ਤੇ ਸਾਡੇ ਲਈ ਤਾਂ ਸਿਆਪਾ ਹੀ ਹੋ ਗਿਆ ਨਾ ਕਿ ਜਦੋਂ ਗੱਲ ਨਹੀਂ ਮੰਨਣੀ, ਇਸ ਕਰਕੇ ਤਾਂ ਅਸੀਂ ਮੰਨਦੇ ਨਹੀਂ। ਕਦੇ ਨਾ ਜਾਓ ਭਾਈ ਜੇ ਜਿਸ ਜਗ੍ਹਾ 'ਤੇ ਤੁਸੀਂ ਜਾ ਕੇ ਬਚਨ ਨਹੀਂ ਮੰਨਣੇ। ਜੇ ਹਜੂਰ ਸਾਹਿਬ ਜਾ ਕੇ ਵੀ ਧਾਗੇ ਤਵੀਤ ਦੇਵੀ ਦੇਵਤਿਆਂ ਦੇ ਪੰਡਤਾਂ ਬਾਹਮਣਾਂ ਦੇ ਘੁੰਮਣਾ, ਫੇਰ ਕੀ ਕਰਨ ਜਾਣਾ ਉੱਥੇ ਵੀ? ਉੱਥੇ ਤਾਂ ਗੁਰੂ ਨੇ ਸਾਨੂੰ ਲੜ ਲਾਇਆ ਸ਼ਬਦ ਦੇ, ਗੁਰੂ ਗ੍ਰੰਥ ਸਾਹਿਬ ਦੇ, ਤੁਹਾਡਾ ਗੁਰੂ ਹੈ ਸਿੱਖੋ। ਤੇ ਜਿੰਨੇ ਜਾਂਦੇ ਆ ਭਾਈ ਮੰਨ ਲੈਂਦੇ ਆ, ਬਿਲਕੁਲ ਨਹੀਂ ਮੰਨਦੇ। ਕਿਉਂ ਗਿਆ ਫਤਿਹਗੜ੍ਹ ਸਾਹਿਬ? ਕਿ ਘੁੰਮ ਕੇ ਆ ਗਏ ਆ, ਰੰਗ ਤਮਾਸ਼ੇ ਦੇਖ ਕੇ ਆ ਗਏ, ਕਿ ਉੱਥੋਂ ਉਪਦੇਸ਼ ਨਹੀਂ ਤੈਨੂੰ ਦਿੱਤਾ, ਕਿ ਉੱਥੇ ਦੇ ਇਤਿਹਾਸ ਨੇ ਇਹ ਨਹੀਂ ਕਿਹਾ ਭਾਈ ਧਰਮ ਦੀ ਖਾਤਰ ਉਮਰਾਂ ਨਹੀਂ, ਇੱਥੇ ਜਨੂਨ ਜਜ਼ਬਾ ਔਰ ਪ੍ਰੇਮ ਦੇਖਿਆ ਜਾਂਦਾ, ਉਹ ਕਿਸੇ ਵੀ ਉਮਰ 'ਚ ਪੁਗਾਇਆ ਜਾ ਸਕਦਾ। ਕਿ ਜੇ ਛੋਟੇ ਸਾਹਿਬਜ਼ਾਦਿਆਂ ਨੇ ਛੋਟੀ ਉਮਰੇ ਧਰਮ ਦੀ ਖਾਤਰ ਜਾਨਾਂ ਵਾਰੀਆਂ ਤੇ ਧਰਮ ਪਿਆਰਾ ਲੱਗੇ ਆ, ਤੇ ਦੇਖੋ ਅੱਜ ਦੁਨੀਆ 'ਚ ਨਾਮ ਹੈ। ਤੇ ਵੱਡੀ ਉਮਰੇ ਸੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ, ਉਹ ਤਾਂ ਕਾਫੀ ਬਜ਼ੁਰਗ ਸੀ ਭਾਈ, ਕਿ ਜਦੋਂ ਉਸ ਤੋਂ ਪਹਿਲਾਂ ਤਾਂ ਉਹ ਵੀ ਭਾਈ ਦੇਵੀ ਦੇਵਤਿਆਂ ਦੇ ਪੁਜਾਰੀ ਸੀ ਭਾਈ, ਪਰ ਜਿਸ ਦਿਨ ਸੱਚ ਦਾ ਸਾਹਮਣਾ ਹੋਇਆ ਪਤਾ ਲੱਗ ਗਿਆ ਭਾਈ, ਤੇ ਐਸੀ ਸੇਵਾ ਘਾਲ ਕਮਾਈ ਕੀਤੀ ਵੱਡੀ ਉਮਰੇ ਜਾ ਕੇ ਵੀ ਕਿ ਤੀਸਰੇ ਪਾਤਸ਼ਾਹ ਬਣ ਗਏ ਆ। ਕਿ ਘਾਲ ਕਮਾਈ ਸੱਚੇ ਧਰਮ ਦੇ ਕਿਸੇ ਵੀ ਉਮਰ 'ਚ ਲਿਆ ਜਾ ਸਕਦਾ ਹੈ। ਉਮਰ ਦਾ ਤਕਾਜ਼ਾ ਨਹੀਂ ਕਿ ਉਮਰ ਛੋਟੀ ਹੈ ਵੱਡੀ ਹੈ। ਇਹ ਤਾਂ ਛੋਟੀ ਛੋਟੀ ਪੰਜ ਪੰਜ ਸਾਲ ਦੀ ਉਮਰ ਦੇ ਵਿੱਚ ਪਰਮਾਤਮਾ ਭਾਈ ਉਹਨਾਂ ਦਾ ਹੀ ਦਾਸ ਬਣ ਗਏ, ਉਹਨਾਂ ਦੇ ਕਾਰਜਾਂ 'ਚ ਸਹਾਈ ਹੋ ਗਿਆ, ਖੜਾ ਹੋ ਗਿਆ ਕਿ ਭਗਤ ਪ੍ਰਹਿਲਾਦ ਦੇ ਪੰਜ ਕੁ ਸਾਲ ਦੀ ਉਮਰ ਹੈ ਭਾਈ। ਇੰਨਾ ਜਨੂੰਨ, ਇੰਨਾ ਸੱਚ, ਇੰਨਾ ਪ੍ਰੇਮ ਕਿ ਉਹਨਾਂ ਸਥਾਨਾਂ 'ਤੇ ਜਾਣਾ ਤੇ ਭਾਈ ਉੱਥੇ ਦਾ ਇਤਿਹਾਸ ਹੁੰਦਾ ਹੈ।
ਕਿ ਜੇ ਭਾਈ ਉੱਥੇ ਜਾ ਕੇ ਇਤਿਹਾਸ ਨੂੰ ਅਸੀਂ ਅੰਦਰ ਨਹੀਂ ਵਸਾਉਣਾ ਤੇ ਜਾਣ ਦਾ ਮਤਲਬ ਹੀ ਕੀ? ਹਰਿਮੰਦਰ ਸਾਹਿਬ ਹੈ, ਏਕਤਾ ਦਾ ਪ੍ਰਤੀਕ ਹੈ, ਚਾਰ ਦਰਵਾਜ਼ੇ, ਉਪਦੇਸ਼ ਚੌ ਵਰਣਾ ਕੋ ਸਾਂਝਾ, ਸਭ ਨੂੰ ਇੱਕੋ ਹੀ ਗੱਲ ਹੈ, ਏਕਤਾ ਪ੍ਰੇਮ ਦੀ, ਕਿ ਸਭ ਕੁਝ ਛੱਡ ਦੇ ਭਾਈ, ਕੋਈ ਵਿਤਕਰਾ ਨਹੀਂ, ਕੋਈ ਊਚ ਨਹੀਂ, ਕੋਈ ਨੀਚ ਨਹੀਂ। ਕਿ ਇੱਥੇ ਭਾਈ ਜਿਹੜੇ ਸੱਤ ਦੇ ਉੱਤੇ ਚੱਲਦੇ ਆ, ਬੀਬੀਆਂ ਜਾਂਦੀਆਂ ਕਿ ਭਾਈ ਉੱਥੇ ਬੀਬੀ ਰਜਨੀ ਦੀ ਬੇਰੀ ਇਹ ਸਿਖਾਉਂਦੀ ਹੈ ਕਿ ਇਹ ਸੱਤ ਦਾ ਅਸਥਾਨ ਹੈ, ਪਤੀ ਵਰਤਾ ਇਸਤਰੀ ਦਾ ਸਥਾਨ ਹੈ। ਇਹ ਗਿਆਨ ਹੁੰਦੇ ਆ ਸਾਰੇ ਉੱਥੇ ਕਿ ਜੇ ਸਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਜਾਣ ਦਾ ਕੋਈ ਮਤਲਬ ਨਹੀਂ। ਇਹ ਗਿਆਨ ਹੀ ਲੈ ਕੇ ਆਉਣਾ, ਉਹਨਾਂ ਦੇ ਨਾਲ ਹੀ ਤੈਨੂੰ ਮਿਲਣਾ ਉਸਨੇ। ਜਿਹਦੇ ਕੋਲ ਗਿਆਨ ਹੈ ਉਹ ਜਾਂਦਾ ਨਹੀਂ ਕਿਤੇ, ਉਹ ਤਾਂ ਭਾਈ ਜਿੱਥੇ ਬੈਠਾ ਉੱਥੇ ਉਹਨਾਂ ਬਚਨਾਂ ਨੂੰ ਮੰਨਦਾ। ਕਿ ਗੁਰੂ ਦਾ ਸਿੱਖ ਭਾਵ ਜਿਹੜਾ ਗੁਰਮਤਿ ਦਾ ਪੰਥ ਉਹਨੇ ਸੁਣ ਲਿਆ ਬਈ ਗੁਰੂ ਮਹਾਰਾਜ ਨੇ ਸਾਨੂੰ ਖੰਡੇ ਵੱਟ ਦੀ ਪੌਲ ਦਾ ਹੁਕਮ ਕੀਤਾ ਹੋਇਆ, ਉਪਦੇਸ਼ ਦਿੱਤਾ ਹੋਇਆ ਕਿ ਸਾਨੂੰ ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਹੋਇਆ। ਉਹ ਨਾ ਕਿਤੇ ਅਨੰਦਪੁਰ ਸਾਹਿਬ ਜਾਏਗਾ, ਨਾ ਕਿਤੇ ਹਜੂਰ ਸਾਹਿਬ ਜਾਏਗਾ। ਉਹ ਭਾਵ ਇਹਨਾਂ ਤੀਰਥਾਂ ਸਥਾਨਾਂ ਤੇ ਜਾਂਦਾ ਨਹੀਂ। ਕਹਿੰਦਾ ਮੇਰਾ ਕੰਮ ਹੋ ਗਿਆ, ਮੈਂ ਕੀ ਕਰਨ ਜਾਣਾ ਹੁਣ, ਮੈਂ ਐਵੇਂ ਭੀੜ ਦਾ ਹਿੱਸਾ ਕਿਉਂ ਬਣਾ ਜਾ ਕੇ। ਅਸੀਂ ਭੀੜ ਲੈ ਕੇ ਜਾਂਦੇ ਹਾਂ ਤੇ ਭੀੜ ਨਾਲ ਹੀ ਆ ਜਾਂਦੇ ਹਾਂ। ਤੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਇਹਨਾਂ ਦੀ ਮੰਜ਼ਿਲ ਇਹ ਨਹੀਂ ਹੁੰਦੀ। ਉਹਨਾਂ ਦਾ ਦੁਨੀਆ ਦੇ ਨਾਲ ਸੁਭਾਅ ਕਿ ਵੱਖਰਾ ਹੀ ਹੁੰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਤੁਹਾਨੂੰ ਭਗਤ ਬੰਦਾ ਹਮੇਸ਼ਾ ਮੂਰਖ ਲੱਗੇਗਾ, ਕਮਲਾ ਲੱਗੇਗਾ, ਪਰ ਤੁਹਾਨੂੰ ਨਹੀਂ ਪਤਾ ਕਿ ਇਸਨੇ ਭਾਈ ਜੀ ਨੂੰ ਕਮਲਾ ਕਹਿੰਦੇ ਸਭ ਕੁਝ ਕਮਾਇਆ ਹੋਇਆ ਵਾ, ਇਹਨੇ ਸੱਚ ਕਮਾ ਲਿਆ। ਤੁਹਾਡੇ ਕੋਲ ਝੂਠ ਹੈ, ਤੁਹਾਨੂੰ ਝੂਠ ਪਸੰਦ ਆਉਣਾ, ਸੱਚ ਨਹੀਂ ਪਸੰਦ ਆਉਣਾ। ਸੱਚ ਦੀ ਗੱਲ ਤੁਹਾਨੂੰ ਹਜਮ ਨਹੀਂ ਆਉਣੀ, ਨਹੀਂ ਗੱਲ ਆਉਣੀ ਇਸ ਗੱਲ ਨਹੀਂ ਕਿ ਭਾਈ ਕਿਵੇਂ ਇਹ ਮੂਰਖ ਬੰਦਾ ਸਾਨੂੰ ਅਸਥਾਨਾਂ ਤੇ ਜਾਣ ਤੋਂ ਰੋਕ ਰਹੇ ਹੈ। ਰੋਕ ਨਹੀਂ ਰਹੇ ਭਾਈ, ਉੱਥੇ ਦੀ ਸੱਚਾਈ ਦੱਸਦੇ ਆ ਕਿ ਉੱਥੇ ਭਾਈ ਗਿਆਨ ਹੈ, ਗਿਆਨ ਨੂੰ ਲੈ ਕੇ ਹੈ। ਕਿ ਜਿਸ ਕਈ ਅਸਥਾਨ ਤਾਂ ਐਸੇ ਆ ਕਿ ਜਿਵੇਂ ਹੇਮਕੁੰਟ ਸਾਹਿਬ ਗੁਰੂ ਮਹਾਰਾਜ ਨੂੰ, ਕਿ ਗੁਰੂ ਮਹਾਰਾਜ ਨੂੰ ਉਸ ਸਥਾਨ ਤੇ ਬਿਠਾਤਾ, ਕਹਿੰਦੇ ਇੱਥੇ ਭਗਤੀ ਕੀਤੀ। ਜੇ ਇਹਨੂੰ ਅੰਦਰ ਵਾਲੀ ਮੱਤ ਨਾਲ ਸੋਚੋਗੇ ਕਿ ਪਰਮਾਤਮਾ ਵੀ ਕਿਸੇ ਦੀ ਭਗਤੀ ਕਰਦਾ, ਕਿ ਜਿਹੜੇ ਗੁਰੂ ਸਾਹਿਬਾਨ ਆਏ ਨੇ ਤਾਂ ਖੁਦ ਪਰਮਾਤਮਾ ਅਕਾਲ ਪੁਰਖ ਨੇ ਭਾਈ, ਇਹ ਤਾਂ ਸੰਸਾਰ ਦੇ ਟੀਚਰ ਨੇ।
ਗੁਰੂ ਤੇਗ ਬਹਾਦਰ ਮਹਾਰਾਜ ਨੂੰ ਬਾਬੇ ਬਕਾਲੇ ਬਿਠਾ ਦਿੱਤਾ, ਕਹਿੰਦੇ ਇੱਥੇ ਭਗਤੀ ਕੀਤੀ। ਉਹ ਦੁਨੀਆ ਨੂੰ ਉਪਦੇਸ਼ ਦੇਣ ਆਏ ਆ, ਦੁਨੀਆ ਨੂੰ ਸਮਝਾਵਣ ਆਏ ਆ, ਅਕਾਲ ਪੁਰਖ ਦੇ ਭੇਜੇ ਹੋਏ ਆ। ਹਰ ਇੱਕ ਦਾ ਸਮਾਂ ਸੀ ਕਿ ਤੁਹਾਡੀ ਐਂਟਰੀ ਕਿੰਨੇ ਵਜੇ ਕਦੋਂ ਹੋਣੀ ਹੈ, ਕਿਸ ਸਮੇਂ ਹੋਣੀ ਹੈ, ਤੁਹਾਡਾ ਕੀ ਰੋਲ, ਤੁਹਾਡਾ ਕੀ ਕਿ ਤੁਸੀਂ ਕਿਹੜਾ ਰੋਲ ਅਦਾ ਕਰਨਾ ਹੈ ਬਾਈ ਜਾ ਕੇ। ਉਹ ਤਾਂ ਸਭ ਕੁਝ ਵਾਹਿਗੁਰੂ ਨੇ ਪਹਿਲਾਂ ਹੀ ਸਭ ਕੁਝ ਲਿਖਿਆ ਹੋਇਆ, ਉਹ ਤਾਂ ਐਟੋਮੈਟਿਕ ਹੀ ਬਣਨਾ ਸੀ ਕਿ ਗੁਰੂ ਮਹਾਰਾਜ ਹੁਣ ਤੁਸੀਂ ਹੁਣ ਜਿਸ ਕਲਾਸ ਦੇ ਵਿੱਚ ਤੁਹਾਡਾ ਟੀਚਰ ਤੁਹਾਨੂੰ ਗਿਆਨ ਦੇ ਰਿਹਾ, ਪੜ੍ਹਾ ਰਹੇ ਬੱਚਿਆਂ ਨੂੰ, ਉਸੇ ਕਲਾਸ ਦੇ ਵਿੱਚ ਬੱਚਿਆਂ ਨਾਲ ਟੀਚਰ ਕਦੇ ਬੈਠੂਗਾ ਮੈਂ ਵੀ ਪੜ੍ਹਨਾ ਵਾ? ਉਹ ਤਾਂ ਪੜ੍ਹਾਉਣ ਆਇਆ ਨਾ, ਕਿ ਉਹ ਤਾਂ ਆਲਰੇਡੀ ਭਾਈ ਉਹਨੇ ਪਦਵੀ ਲੈ ਚੁੱਕੀ ਆ ਉਹ। ਅਤੇ ਉਸੇ ਤਰ੍ਹਾਂ ਹੀ ਭਾਈ ਜਿੰਨੇ ਵੀ ਗੁਰੂ ਸਾਹਿਬਾਨ ਆ, ਇਹਨਾਂ ਨੂੰ ਕਿਤੇ ਬਿਠਾਇਆ ਨਾ ਕਰੋ ਕਿ ਭਗਤੀ ਕਰਦੇ, ਤਪੱਸਿਆ ਕਰਦੇ ਸੀ। ਇਹ ਤਾਂ ਖੁਦ ਨਿਰੰਕਾਰ ਹੈ, ਆਪ ਅਕਾਲ ਪੁਰਖ ਨੇ ਭਾਈ। ਕਿ ਤਾਂ ਦੁਨੀਆ ਨੂੰ ਸਮਝਾ ਰਹੇ ਹੈ, ਸਮੱਤ ਦੇ ਰਹੇ ਹੈ। ਉਹ ਤਾਂ ਉਸ ਟੀਚਰ ਦੀ ਤਰ੍ਹਾਂ ਜੋ ਸਕੂਲ ਦੇ ਵਿੱਚ ਖੜ੍ਹਾ ਹੈ, ਉਹ ਬੱਚਿਆਂ ਨਾਲ ਬੈਠ ਕੇ ਪੜ੍ਹਾਈ ਆਪਦੀ ਨਹੀਂ ਕਰਦਾ ਕਿ ਮੈਂ ਵੀ ਪੜ੍ਹਾਂ ਤੁਹਾਡੇ ਵਾਲੀ ਪੜ੍ਹਾਈ। ਭਗਤੀ ਸਾਡੇ ਲਈ ਹੈ, ਭਗਤੀ ਜਿਨ੍ਹਾਂ ਦੀ ਕਰਨੀ ਹੈ ਉਹ ਸਾਡੇ ਗੁਰੂ ਸਾਹਿਬਾਨ ਨੇ, ਉਹ ਅਕਾਲ ਪੁਰਖ ਨੇ, ਨਿਰੰਕਾਰ ਨੇ। ਭਾਵ ਅਸੀਂ ਨਤੀਜਾ ਉਹੀ ਹੈ ਕਿ ਅਸੀਂ ਮੱਤ ਨੂੰ ਛੱਡ ਕੇ, ਗੁਰੂ ਦੀ ਮੱਤ ਨੂੰ ਛੱਡ ਕੇ ਮਨ ਮੱਤ ਵਾਲੇ ਰਾਹ ਚੱਲੇ ਹਾਂ। ਆ ਜੋ ਵਖੇਰੇ ਪਏ ਹੋਏ ਆ, ਜੋ ਸਾਡੇ ਹਾਲਾਤ ਨੇ, ਇਹਦੇ ਜ਼ਿੰਮੇਦਾਰ ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣੇ। ਇਹ ਉਹੀ ਖਾਲਸਾ ਜੀ ਭਾਈ ਜਿਹੜਾ ਬੰਦ ਬੰਦ ਕਟਵਾ ਕੇ ਵੀ ਧਰਮ ਤੋਂ ਨਹੀਂ ਹਟਿਆ। ਇਹ ਉਹੀ ਖਾਲਸਾ ਹੈ ਨਾ ਕਿ ਜਿਹਦੇ ਸਾਹਮਣੇ ਭਾਈ, ਇਹ ਉਹੀ ਖਾਲਸਾ ਨਾ ਜਿਹਦੇ ਸਾਹਮਣੇ ਬੱਚਿਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਕਿ ਉਹਨਾਂ ਦੇ ਹਾਰ ਬਣਾ ਕੇ ਜਿਨ੍ਹਾਂ ਮਾਤਾਵਾਂ ਭੈਣਾਂ ਦੇ ਗਲ 'ਚ ਪਾਏ, ਅੱਜ ਉਹਨਾਂ ਦੇ ਇਤਿਹਾਸ ਦੇਖ ਲਓ ਕਿ ਕਿ ਕਦੇ ਉਹਨਾਂ ਨੇ ਇਸ ਤਰ੍ਹਾਂ ਧਰਮ ਨਿਭਾਇਆ ਹੈ। ਤੇ ਅੱਜ ਭਾਈ ਛੋਟੀ ਜਿਹੀ ਗੱਲ ਕੋਈ ਕਹਿ ਦੇਵੇ, ਫਲਾਨਾ ਬਾਬਾ ਭਾਈ ਇਹ ਦਾਤ ਦਿੰਦਾ ਉੱਥੇ, ਜਦੀ ਜਦੀ ਤੁਰ ਪੈਣਾ ਭਾਈ ਉੱਧਰ ਨੂੰ। ਸਭ ਤੋਂ ਵੱਧ ਅੱਜ ਦੇ ਸਮੇਂ 'ਚ ਨਾ ਜੇ ਧਰਮ 'ਚ ਖਲਾਰਾ ਪਾਇਆ, ਇਹ ਸਭ ਇਹਦਾ ਜ਼ਿੰਮੇਦਾਰ ਰਿਸਪੌਂਸੀਬਿਲਟੀ ਓਨਲੀ ਓਨਲੀ ਇੱਕ ਵਨ, ਉਹ ਹੈ ਮਾਤਾ। ਇਸ ਧਰਮ ਤੋਂ ਹੀਣੀ ਹੈ, ਧਰਮ ਤੋਂ ਵਾਂਝੀ ਹੈ। ਬੱਚੇ ਹੈ, ਬੱਚਿਆਂ ਦੀ ਸਭ ਤੋਂ ਵੱਡੀ ਜੇ ਗੁਰੂ ਹੈ ਨਾ, ਉਹ ਮਾਂ ਹੈ।
ਕਿ ਮਾਂ ਦਾ ਉਪਦੇਸ਼, ਮਾਂ ਦਾ ਭਾਈ ਚਾਲ ਚੱਲਣ। ਮਾਂ ਜੇ ਗੁਰਮਤਿ ਵਾਲੀ ਹੈ, ਬੱਚਾ ਵੀ ਗੁਰਮਤਿ ਦਾ ਹੀ ਪਾਂਧੀ ਹੋਵੇਗਾ। ਕਿ ਜੇ ਬੱਚਾ ਗੁਰਮਤਿ ਦਾ ਪਾਂਧੀ ਹੈ, ਆਪੇ ਭਾਈ ਦੁਨੀਆ ਧਰਮ ਦੇ ਮਾਰਗ ਤੇ ਚੱਲੇਗੀ, ਸਤ ਜਾਂ ਯੁੱਗ ਹੋਵੇਗਾ। ਪਰ ਨਹੀਂ ਭਾਈ, ਸ਼ੁਰੂਆਤ ਹੀ ਮਾੜੀ ਹੋਈ, ਬੀਜ ਮਾੜਾ ਬੀਜਿਆ ਗਿਆ, ਗਲਤੀ ਹੋ ਗਈ, ਨਹੀਂ ਜੰਮਿਆ ਪੁੱਤਰ ਕਿੱਦਾਂ ਦਾ। ਕਿ ਜਿਹੜਾ ਗੁਰਬਾਣੀ ਨੇ ਕਿਹਾ, ਜਨਨੀ ਜਨੇ ਤਾਂ ਭਗਤ ਜਨ ਕਹਿ ਦਾਤਾ ਕਹਿ ਸੋ, ਤਿੰਨਾਂ ਪੁੱਤਰਾਂ ਤੋਂ ਬਗੈਰ ਕਿਸੇ ਨੂੰ ਜਨਮ ਨਾ ਦੇਈਂ, ਐਵੇਂ ਨਾ ਆਪਣਾ ਰੰਗ ਵਿਗਾੜੀ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਕਿ ਅੱਜ ਦੇ ਸਮੇਂ ਵਿੱਚ ਹੀ ਦੇਖੀਏ ਨਾ, ਸਭ ਤੋਂ ਵੱਧ ਬਾਬਿਆਂ ਵੱਲ ਜਾਣਾ ਇਹਨਾਂ ਦਾ ਕੰਮ ਹੈ, ਨੇੜਤਾ ਇਹਨਾਂ ਦੀ ਹੈ। ਭਾਈਆਂ ਨੂੰ ਤਾਂ ਵਿਚਾਰਿਆਂ ਨੂੰ ਮਜਬੂਰੀ ਜਾਣਾ ਪੈਂਦਾ ਭਾਈ, ਫਿਰ ਕਲੇਸ਼ ਪਾਉਂਦੀ ਹੈ, ਚਲੋ ਵੀ ਤੁਸੀਂ ਜਾਂਦੇ ਨਹੀਂ, ਬਾਬਾ ਜੀ ਇੰਨੇ ਮਹਾਨ ਆ। ਉਹ ਭਾਈ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਮਹਾਨ ਕੁਝ ਵੀ ਨਹੀਂ ਹੈ, ਖੁਦ ਅਕਾਲ ਪੁਰਖ ਨੇ ਤਾਂ ਬਈ। ਅੱਜ ਦਾ ਜੋ ਯੁੱਗ ਵਿਗੜਿਆ ਹੋਇਆ ਨਾ, ਕੋਈ ਖਾਸ ਤੌਰ ਆਪਣਾ ਬਈ ਅਸੀਂ ਅਪ ਖਾਲਸਾ ਪੰਥ, ਸਿੱਖ ਪੰਥ ਦੀ, ਪੰਜਾਬੀਆਂ ਦੀ ਗੱਲ ਕਰਦੇ ਹਾਂ, ਸਭ ਤੋਂ ਵੱਧ ਅਨਪੜ੍ਹ ਬੰਦੇ ਨੂੰ, ਮੂਰਖ ਬੰਦੇ ਨੂੰ ਬ੍ਰਹਮ ਗਿਆਨੀ ਬਣਾਈ ਜਾਂਦੇ ਹੈ। ਇਹ ਬਾਬਾ ਜੀ ਹੈ, ਬਾਬਾ ਜੀ ਹੈ। ਤੇ ਜਿੰਨੇ ਤੁਸੀਂ ਸਾਧ ਤੁਰੇ ਫਿਰਦੇ ਦੇਖਦੇ ਹੋ ਨਾ, ਇਹਨਾਂ ਨੂੰ ਬ੍ਰਹਮ ਗਿਆਨੀ ਸੰਤਾਂ ਦੀਆਂ ਡਿਗਰੀਆਂ ਦੇਣ ਵਾਲੀਆਂ ਇਹ ਬੀਬੀਆਂ ਨੇ। ਕਿ ਕੋਈ ਸਮਾਂ ਸੀ ਕਿ ਭਾਈ ਇਹਨਾਂ ਨੂੰ ਪੜ੍ਹਾਈ ਦੇ ਪੱਖ ਤੋਂ ਦੂਰ ਰੱਖਿਆ ਜਾਂਦਾ ਸੀ, ਕਿ ਜ਼ਿਆਦਾ ਪੜ੍ਹਾਉਂਦੇ ਨਹੀਂ ਸੀ, ਕਹਿੰਦੇ ਸੀ ਆਪਾਂ ਭਈ ਉਹ ਗੁੱਡੀ ਨੂੰ ਵਿਆਹ ਕੇ ਤੋਰ ਹੀ ਦੇਣਾ ਵਾ। ਪਹਿਲਾਂ ਇਹੀ ਹੁੰਦਾ ਸੀ ਨਾ ਵੀ ਕੀ ਲੈਣਾ ਪੜ੍ਹਾ ਕੇ ਲਿਖਾ ਕੇ। ਬਸ ਉਹ ਮੱਤ ਵਾਲੀਆਂ ਜੋ ਮਾਤਾਵਾਂ ਭੈਣਾਂ ਸੀ ਉਸ ਸਮੇਂ ਦੀਆਂ ਨਾ, ਕਿ ਉਹਨਾਂ ਨੇ ਬੜੇ ਬ੍ਰਹਮ ਗਿਆਨੀ ਬਣਾਏ ਨੇ। ਗਿਆਨ ਨਹੀਂ ਸੀ, ਪੜ੍ਹਾਈ ਨਹੀਂ ਸੀ, ਪਰ।